ਕੋਈ ਖਾਪੀ ਹੈ ਨਾ ਪੂਰਾ ਨਸ਼ਾ ਕਰਕੇ ਵੈਗਰੂ ਤਾਂ ਫਿਰੇ ਅਸੀਂ ਰੋਜ਼ ਵੈਗਰੂ ਤਾਂ ਹੀ ਰੋਜ਼ ਹੀ ਬੋਲਦੇ ਆ ਵੈਗਰੂ ਅਸੀਂ ਰੋਜ਼ ਹੀ ਨਾ ਲੱਗ ਮੰਡੋ ਬਾਈ ਅਸੀਂ ਦੁਨੀਆ ਦੇ ਬੰਦਿਆਂ ਵਾਲੇ ਕੰਮ ਕਰਿਆ ਕਰੋ ਲੋਕਾਂ ਦੇ ਘਰਾਂ ਵਿੱਚ ਵੜਦੇ ਫਿਰਦੇ ਤੁਸੀਂ ਗਲੀਆਂ ਜਾਂਦੇ ਫਿਰਦੇ ਸਰੀ ਸਰ ਵੱਡੇ ਪ੍ਰਧਾਨ ਤੁਸੀਂ ਮਾਰਨਾ ਤੁਹਾਨੂੰ ਮਾਰ ਦੇਖੋ ਅੱਜ ਦੱਸੋ ਮਰੇ ਹੋ ਹਾਂ ਜਿੱਥੋਂ ਜੀ ਜਿਹੜੇ ਪਿੰਡ ਤੋਂ ਹੈ ਜੀ ਆਪਾਂ ਮੋਗੇ ਦਾ ਮੋਗੇ ਤੋਂ ਇੱਥੇ ਕੀ ਕਰਦੇ ਬੇਜ ਕਿਹੜੀ ਸੰਸਥਾ ਤੁਹਾਡੀ ਸੰਸਥਾ ਆਪਣੀ ਫਿਰ ਜਾਓ ਬਾਕੀ ਨਵਾਂ ਚੱਲੇ ਆਂ ਬੋਲ ਕੇ ਦੱਸੋ ਬੋਲ ਕੇ ਦੱਸੋ ਨਾ ਬੋਲੋ ਫਿਰ ਦੱਸਣਾ ਮੰਡੀ ਹਿਆਰਪੁਰ ਰੋਡ ਪਿੰਡ ਜੰਡੂ ਸਮਗਲੀ ਤੂੰ ਫੜੋ ਕੇ ਬਹੁਤ ਦਰਪਨ ਲੱਗੀ ਪਰ ਰੋੜਾ ਬਾਕੀ ਤਾਂ ਪਤਾ ਪੱਦਾਂ ਨੇ ਹੁੰਦੇ ਬਾਕੀ ਤਾਂ ਇਹਨਾਂ ਨੂੰ ਵੀਡੀਓ ਬਣਾਉਣਾ ਥਾਣੇ ਬੋਜੀ ਮਿਲੇ ਕਹਿੰਦੇ ਕੱਪੜੇ ਹੈ ਨਹੀਂ ਐਸੀ ਉਸੇ ਲਈ ਆ ਗਿਆ ਬਾਦ ਆਈ ਤਾਂ ਵੀ ਕਿਉਂ ਕਰਨਾ ਹੁੰਦਾ ਹੈ ਆਸ਼ਰਮ ਵਾਲੇ ਜਿਹੜੇ ਸ਼ਰਾਬ ਪੀਂਦੇ ਭਾਈ ਇੱਥੇ ਤੁਸੀਂ ਹੈਂ ਆਸ਼ਰਮ ਦੀ ਸੇਵਾ ਕਰਦੇ ਉਹਨੇ ਵੀ ਆਸ਼ਰਮ ਦੀ ਸੇਵਾ ਕਰਦੇ ਪਏ ਤੂੰ ਸਾਰੀ ਸਾਰ ਨਾ ਆਪਣੇ ਥੋੜੀ ਸਾਡੀ ਸਾਰਾ ਵੀ ਪਿੰਡ ਮੰਗ ਰਿਹਾ ਪਰ ਤੇ ਅੰਦਰ ਵੜ ਕੇ ਤੂੰ ਅਗਰ ਨਹੀਂ ਗਈ ਹੈ ਹੈ ਸਾਡੇ ਅੰਦਰ ਨਹੀਂ ਆਖੇ ਮੈਂ ਇੱਥੇ ਬੜੇ ਨਾਂ ਯਾਰ ਸਰ ਆਪਾਂ ਹਾਂ ਤੁਸੀਂ ਕਹਾਂ ਤੁਸੀਂ ਖਾਪੀਂ ਨਾ ਪੂਰਾ ਨਸ਼ਾ ਕਰਕੇ ਵੈਗਰੂ ਤਾਂ ਫਿਰ ਅਸੀਂ ਰੋਹੇ ਵੈਗਰੂ ਤਾਂ ਹੀ ਰੋਹੇ ਬੋਲਦੇ ਆਂ ਵੈਗਰੂ ਅਸੀਂ ਰੋਹੇ ਜੀ ਬੰਦੋਂ ਬਾਈ ਅਸੀਂ ਦੁਨੀਆ ਦੇ ਬੰਦਿਆਂ ਵਾਲੇ ਕੰਮ ਕਰਿਆ ਕਰੋ ਲੋਕਾਂ ਦੇ ਘਰਾਂ ਵਿੱਚ ਵੜਦੇ ਫਿਰਦੇ ਤੁਸੀਂ ਗਲੀਆਂ ਚੰਦੇ ਫਿਰਦੇ ਚਲੋ ਸਹੀ ਸਾਰ ਵੱਡੇ ਪ੍ਰਧਾਨ ਤੁਸੀਂ ਵੀ ਮਾਣ ਤੁਹਾਨੂੰ ਮਾਰੋ ਜਿੱਥੋਂ ਦੱਸੋ ਮਰੇ ਹਾਂ ਆਈ ਕਿੱਥੋਂ ਜੀ ਜਿਹੜੇ ਪਿੰਡ ਤੋਂ ਆਈ ਤੋਂ ਮੋਗੇ ਦਾ ਮੋਗੇ ਤੋਂ ਇੱਥੇ ਕੀ ਕਰਦੇ ਬਈ ਕਿਹੜੀ ਸੰਸਥਾ ਤੁਹਾਡੀ ਸੰਸਾਪ ਫਿਰ ਜਾਓ ਬੱਸ ਫਿਰ ਜਾਓ ਬਾਕੀ ਨਵਾਂ ਚੱਲੇ ਆਂ ਬੋਲ ਕੇ ਬਸੋ ਬੋਲ ਕੇ ਦੱਸੋ ਨਾ ਬੋਲੋ ਜੰਡੂ ਸਮਗਲੇ ਵੀ ਫੜੋਗੇ ਬੋਲ ਕਰਫਾ ਲੱਗੀ ਫਾਈਬਰ ਰੋਡ ਹੈ ਬਾਕੀ ਤਾਂ ਪਤਾ ਪੁੱਦੜੀ ਹੁੰਦੀ ਬਾਕੀ ਜਹਾ ਪਤਾ ਨਹੀਂ ਵੀਡੀਓ ਬਣਾਉਣਾ ਪੱਕਾ ਲੈ ਨੂਰੇ ਬੌਜੀ ਮਿਲੇ ਕਹਿੰਦੇ ਕੱਪੜੇ ਹੈ ਨਹੀਂ ਅਸੀਂ ਉਸੇ ਲਈ ਆ ਗਏ ਬਾਦ ਅਸੀਂ ਤਾਂ ਦੋ ਬੈਸਟ ਵੀ ਕਰਨਾ ਹੁੰਦੇ ਆਸ਼ਰਮ ਵਾਲੇ ਜੋ ਸ਼ਰਾਬ ਪੀਂਦੇ ਭਾਈ ਇੱਥੇ ਤੁਸੀਂ ਹੈਂ ਇਹ ਆਸ਼ਰਮ ਦੀ ਸੇਵਾ ਕਰਦੇ ਕੋਲੇ ਵੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ ਸਾਰੀ ਸਾਰ ਮੈਂ ਆਪਣੇ ਪਿੰਡ ਫਾਰਾ ਵੀ ਪਿੰਡ ਮੰਗਰਾ ਪਿੰਡ ਵਿੱਚ ਵੜ ਕੇ ਤੁਹਾਨੂੰ ਅੱਗੇ ਨਹੀਂ ਦੇਗੀ ਹੈ ਕੜੇ ਤੇ ਅੱਜ ਵੀ ਅੱਖਾਂ ਵਿੱਚ ਬੜੇ ਨਾਅ ਯਾਰ ਹੈਂ ਅਸੀਂ ਕਹਿਤਾ ਤੈਨੂੰ ਖਾ ਪੀਂ ਗੇ ਨਾ ਪੂਰਾ ਨਸ਼ਾ ਕਰਕੇ ਵੈਗ ਰੂ ਤਾਂ ਫਿਰੇ ਅਸੀਂ ਲੋ ਵੈਗ ਰੂ ਤਾਂ ਹੀ ਰੋਜ਼ ਬੋਲਦੇ ਆ ਵੈਗ ਰੂ ਅਸੀਂ ਰੋਜ਼ ਹੀ ਨਾ ਲੱਗ ਬੰਡੋ ਬਾਈ ਅਸੀਂ ਦੁਨੀਆ ਦੇ ਬੰਦਿਆਂ ਵਾਲੇ ਕੰਮ ਕਰਿਆ ਕਰੋ ਲੋਕਾਂ ਦੇ ਘਰਾਂ ਵਿੱਚ ਵੜਦੇ ਫਿਰਦੇ ਤੁਸੀਂ ਗਲੀਆਂ ਜਾਂਦੇ ਫਿਰਦੇ ਚਲੋ ਸਹੀ ਸਾਰ ਵੱਡੇ ਪ੍ਰਧਾਨ ਤੁਸੀਂ ਮਾਰਿਆ ਤੁਹਾਨੂੰ ਮਾਰਿਆ ਜਿੱਥੋਂ ਇਹ ਦੱਸੋ ਮਰੇ ਹੋ ਬਾਈ ਕਿੱਥੋਂ ਜੀ ਆਪਾਂ ਮੋਗੇ ਦਾ ਮੋਗੇ ਤੋਂ ਇੱਥੇ ਕੀ ਕਰਦੇ ਬੇਜ ਕਿਹੜੀ ਸੰਸਥਾ ਤੁਹਾਡੀ ਸੰਸਥਾ ਆਪਣੀ ਫਿਰ ਚਲੋ ਬਸ ਬਾਕੀ ਨਵਾਂ ਚੱਲੇ ਆਂ ਓਲ ਕੇ ਬੋਲ ਕੇ ਦੱਸੋ ਨਾ ਬੋਲੋ ਅਸੀਂ ਅੰਮ੍ਰਿਤਸਰ ਰਸਤਾ ਮੰਡੀ ਸ਼ਹਿਰ ਪਰੋਂ ਰੋਡ ਪਿੰਡ ਜੰਡੂਸਮਗਲੀ ਨਿਕਲੋਗੇ ਬੋਲੀ طرف ਲੱਗ ਗਈ ਫਾਈਬਰ ਰੋਡ ਹੈ ਬਾਕੀ ਤਾਂ ਪਤਾ ਪੁੱਦੜੀ ਹੁੰਦੀ ਬਾਕੀ ਤਾਂ ਹੈ ਕਿਹਨਾਂ ਦੇ ਵੀਡੀਓ ਬਣਾਉਣਾ ਪੱਕਾ ਲੈ ਨਮਰੇ ਬੌਜੀ ਮਿਲੇ ਕਹਿੰਦੇ ਕੱਪੜੇ ਹੈ ਨਹੀਂ ਅਸੀਂ ਉਸੇ ਲਈ ਆ ਗਏ ਬਾਅਦ ਇੱਥੇ ਅੰਦਰ ਬੈਸਟ ਕਰਨਾ ਹੁੰਦਾ ਹੈ ਆਸ਼ਰਮ ਵਾਲੇ ਜਿਹੜੇ ਸ਼ਰਾਬ ਪੀਂਦੇ ਭਾਈ ਇੱਥੇ ਤੁਸੀਂ ਹੈਂ ਇਹ ਆਸ਼ਰਮ ਦੀ ਸੇਵਾ ਕਰਦੇ ਬੋਲੇ ਵੀ ਆਸ਼ਰਮ ਦੀ ਸੇਵਾ ਕਰਦੇ ਪਏ ਤੁਸੀਂ ਸੋਨੀ ਸਰ ਮੈਂ ਆਪਣੇ ਬੋਰੀ ਸਾਹਿਬ ਪਾਰਾ ਵੀ ਪਿੰਡ ਮੰਗਰ ਪਰ ਪਿੰਡ ਵੜਕੀ ਤੁਹਾਨੂੰ ਅਗਲੇ ਪਿੰਡ ਦੀ ਜੇ ਹੈਂ ਪਹਿਲੀ ਅੱਖ ਵੀ ਇੰਦਰ ਬੜੇ ਨਾਮ ਆ ਜਾ ਹੈ ਤੁਸੀਂ ਕਹਿ ਰਹੇ ਹੋ ਪਹਿਲੀ ਅੱਖ ਵੀ ਇੰਦਰ ਬੜੇ ਨਾਮ ਆ ਜਾ ਹੈ ਹੈ ਤੁਸੀਂ ਕਹਿ ਰਹੇ ਹੋ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ